ਪਿਆਰੇ ਸਰੋਤਿਓ, ਮੈਂ ਤੁਹਾਡਾ ਆਪਣਾ Dr Malkeet Singh patti. ਅੱਜ ਆਪਾਂ ਨਵਾਂ ਵਿਸ਼ਾ ਲੈ ਕੇ ਜੋ ਮੈਂ ਹਾਜ਼ਰ ਹੋਇਆ ਹਾਂ, ਉਸ ਵਿੱਚ ਗੱਲ ਕਰਾਂਗੇ ਕਿ ਸਾਨੂੰ ਤੁਰਨ ਵੇਲੇ, ਯਾਨੀ ਕਿ ਸੈਰ ਕਰਨ ਵੇਲੇ, ਜਾਂ ਜਦੋਂ ਅਸੀਂ ਦੌੜਦੇ ਹਾਂ, ਜੋਗਿੰਗ ਕਰਦੇ ਹਾਂ, ਜਾਂ ਅਸੀਂ ਕੋਈ ਸੈਰ ਸਪਾਟਾ ਕਰਦੇ ਹਾਂ, ਪੈਦਲ ਯਾਨੀ ਕਿ ਚੱਲਦੇ ਹਾਂ ਜਦੋਂ, ਜਾਂ ਅਸੀਂ ਪੌੜੀਆਂ ਚੜ੍ਹਦੇ ਹਾਂ, ਤਾਂ ਸਾਡੇ ਜਦੋਂ ਕਾਫ ਮਸਲੇ ਆ, ਪਿੰਜਣੀਆਂ ਦੇ ਮਸਲ ਦੇ ਵਿੱਚ ਦਰਦ ਕਿਉਂ ਹੁੰਦੀ ਹੈ ਔਰ ਉਸ ਤੋਂ ਅਸੀਂ ਕਿਵੇਂ ਜਿਹੜੀ ਆ ਰਾਹਤ ਲੈ ਸਕਦੇ ਹਾਂ, ਘਰੇਲੂ ਉਪਚਾਰ, ਉਹਨਾਂ ਬਾਰੇ ਥੋੜ੍ਹੀ ਗੱਲ ਕਰਾਂਗੇ। ਸੈਰ ਕਰਦੇ ਸਮੇਂ ਜਾਂ ਪਿੰਜਣੀਆਂ ਦੇ ਵਿੱਚ ਜਿਹੜੇ ਮਸਲਜ਼ ਨੇ, ਉਹਨਾਂ ਦੇ ਵਿੱਚ ਦਰਦ ਹੋਣ ਦੇ ਅਲੱਗ-ਅਲੱਗ ਕਾਰਨ ਹੁੰਦੇ ਆ, ਕਿਉਂਕਿ your calf muscles are responsible for pointing your forward, ਯਾਨੀ ਕਿ ਅੱਗੇ ਨੂੰ ਚੱਲਣ ਦੇ ਵਿੱਚ ਸਾਡੇ ਕਾਫ ਮਸਲ, ਜਦੋਂ ਅਸੀਂ ਪੈਰ ਚੁੱਕ ਕੇ ਅੱਗੇ ਰੱਖਦੇ ਹਾਂ, ਤੁਰਦੇ ਹਾਂ, ਸਾਡੇ ਅੰਗੂਠੇ ਦੀ, ਪੈਰ ਦੇ ਦੀ ਮੂਵਮੈਂਟ ਹੁੰਦੀ ਹੈ ਤੁਰਨ ਵੇਲੇ, ਦੌੜਨ ਵੇਲੇ ਜਾਂ ਕੋਈ ਪੌੜੀਆਂ ਚੜ੍ਹਨ ਵੇਲੇ, ਤਾਂ ਉਹਦੇ ਵਿੱਚ ਕਾਫ ਮਸਲ, ਜਿਹੜੇ ਸਾਡੇ ਪਿੰਜਣੀਆਂ ਦੇ ਮਸਲ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਅਗਰ ਉੱਥੇ ਸਾਡੇ ਕੋਈ ਕਿਸੇ ਵੀ ਨੁਕਸ ਦੇ ਕਾਰਨ ਅਗਰ ਦਰਦ ਹੁੰਦੀ ਹੈ, ਤਾਂ ਉਹ ਫਿਰ ਸਾਡੀ ਤੁਰਨ ਦੇ ਵਿੱਚ, ਸਾਡੇ ਪੌੜੀਆਂ ਚੜ੍ਹਨ ਜਾਂ ਕੰਮਕਾਜ ਕਰਨ ਦੇ ਵਿੱਚ ਕਾਫੀ ਰੁਕਾਵਟ ਪੈਂਦੀ ਹੈ। ਹੁਣ ਜਦੋਂ ਤੁਸੀਂ ਚੱਲਦੇ ਹੋ ਤਾਂ ਤੁਹਾਡੇ ਕਾਫ ਮਸਲ ਦੇ ਦਰਦ ਹੋਣ ਦੇ ਕਈ ਕਾਰਨ ਹੋ ਸਕਦੇ ਆ। ਹੁਣ ਮਾਸਪੇਸ਼ੀਆਂ ਦੇ ਵਿੱਚ ਖਿਚਾਅ ਤੋਂ ਲੈ ਕੇ ਲੱਤਾਂ ਦੇ ਵਿੱਚ ਖੂਨ ਦੇ ਪ੍ਰਵਾਹ, ਜਿਹੜੇ ਪ੍ਰਵਾਹ ਚੱਲਦੇ ਆ, ਉਹਨਾਂ ਦੇ ਵਿੱਚ ਕੋਈ ਰੁਕਾਵਟ ਵੀ ਹੋ ਸਕਦੀ ਹੈ। ਉਹਨਾਂ ਦੇ ਵਿੱਚ ਕੋਈ ਗੰਭੀਰ ਅੰਦਰੂਨੀ ਸਥਿਤੀ ਵੀ ਹੋ ਸਕਦੀ ਹੈ, ਯਾਨੀ ਕਿ ਥੋੜ੍ਹੇ ਤੋਂ ਲੈ ਕੇ ਬਾਹਲੇ ਤੱਕ ਜਿਹੜਾ ਵਾ ਨੁਕਸ ਉਹ ਹੋ ਸਕਦਾ। ਹੁਣ ਇੱਕ ਤੇ ਹੁੰਦੇ ਆ ਮਸਲ ਕ੍ਰੈਮਿੰਗ, ਜੋ ਮਸਲ ਨੂੰ ਕ੍ਰੈਮ ਪੈਂਦੇ ਆ। ਹੁਣ ਜਿਹੜੇ calves are common area for muscle cramp, ਤੇ ਉਹ ਮਸਲ ਕ੍ਰੈਮ ਜਿਹੜੇ ਕਾਲਵ ਦਾ ਜਿਹੜਾ ਏਰੀਆ ਹੁੰਦਾ, ਉਹਦੇ ਵਿੱਚ ਜ਼ਿਆਦਾ ਮਸਲ, ਜਿਹਨੂੰ ਅਸੀਂ ਕੜਲ ਕਹਿ ਦਿੰਦੇ ਹਾਂ ਕਿ ਲੱਤਾਂ ਦੇ ਵਿੱਚ ਜਾਂ ਮਸਲ ਦੇ ਵਿੱਚ ਕੜਵੱਲ ਪੈ ਜਾਂਦੇ ਆ। ਉਹਦੇ ਵਿੱਚ ਜਿਹੜੀਆਂ ਨੇ ਜਿਵੇਂ ਮੇਨ ਉਹਦੇ ਕਾਰਨ ਹੁੰਦੇ ਆ ਡੀਹਾਈਡਰੇਸ਼ਨਸ। ਕਈ ਵਾਰੀ ਅਗਰ ਪਾਣੀ ਦੀ ਕਮੀ ਹੋਵੇ ਜਾਂ ਇਲੈਕਟ੍ਰੋਲਾਈਟ ਇੰਬੈਲੈਂਸ ਹੋਇਆ ਹੋਵੇ, ਜਿਹੜੇ ਨਮਕ ਵਗੈਰਾ ਸਾਡੇ ਸਰੀਰ ਦੇ ਅੰਦਰ ਜਾਂਦੇ ਆ, ਸੋਡੀਅਮ, ਪੋਟਾਸ਼ੀਅਮ, ਉਹਨਾਂ ਦੀ ਜਿਹੜੀ ਅਸਧਾਰਨਤਾ ਜਾਂ ਇੰਬੈਲੈਂਸ ਹੈ, ਇੱਕ ਉਹ ਕਾਰਨ ਹੁੰਦਾ। ਕੁਛ ਮੈਡੀਸਨਸ ਹੁੰਦੀਆਂ ਨੇ, ਜਿਨ੍ਹਾਂ ਦਵਾਈਆਂ ਅਗਰ ਤੁਸੀਂ ਕਿਸੇ ਤਰ੍ਹਾਂ ਦੀਆਂ ਖਾ ਰਹੇ ਹੋ ਜਾਂ ਤੁਹਾਡੀ ਖੁਰਾਕ ਦੇ ਵਿੱਚ ਕੁਝ ਜਿਹੜੇ ਮਿਨਰਲਸ, ਵਿਟਾਮਿਨ ਦੀ ਡੈਫੀਸ਼ੀਐਂਸੀ ਹੈ, ਆਇਰਨ ਦੀ ਕਮੀ ਹੈ, ਉਹਦੇ ਨਾਲ ਵੀ ਕਾਫ ਮਸਲ ਜਿਹੜਾ ਦਰਦ ਕਰਨ ਲੱਗ ਜਾਂਦਾ। ਜਾਂ ਕੋਈ ਨਰਵ ਪਿੰਚ ਹੋਈ ਹੈ, ਜਿਹਨੂੰ ਨਾੜੀ ਨੂੰ ਕੋਈ ਅਗਰ ਦਬਾਅ ਆਇਆ ਹੋਇਆ ਕਿਸੇ ਕਾਰਨ, ਤਦ ਵੀ ਕਾਫ ਮਸਲ ਦੇ ਵਿੱਚ ਪੇਨ ਜਿਹੜੀ ਹੈ ਉਹ ਹੋ ਸਕਦੀ ਹੈ।
ਜਾਂ ਕਾਫ ਮਸਲ ਨੂੰ ਖੂਨ ਦੀ ਸਪਲਾਈ ਜਦੋਂ ਕਿਸੇ ਕਾਰਨ, ਜ਼ਿਆਦਾ ਗਤੀਵਿਧੀ ਕਰਨ ਦੇ ਨਾਲ ਜਾਂ ਅੰਦਰੂਨੀ ਕਿਸੇ ਬਿਮਾਰੀ ਦੇ ਕਾਰਨ ਜਦੋਂ ਬਹੁਤ ਜ਼ਿਆਦਾ ਖੂਨ ਦੀ ਸਪਲਾਈ ਘੱਟ ਜਾਂਦੀ ਹੈ, ਇੱਕ ਉਹ ਵੀ ਕਾਰਨ ਹੁੰਦਾ। ਇੱਕ ਹੁੰਦਾ ਮਸਲਸ ਦੀ ਇੰਜਰੀ ਦਾ ਕਾਰਨ, ਯਾਨੀ ਕਿ ਮਾਸਪੇਸ਼ੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਸੇ ਕਾਰਨ ਸੱਟ ਲੱਗ ਜਾਣੀ। ਹੁਣ ਮਾਸਪੇਸ਼ੀਆਂ ਦਾ ਖਿਚਾਅ ਜਾਂ ਖਿੱਚੀਆਂ ਹੋਈਆਂ ਮਾਸਪੇਸ਼ੀਆਂ, ਬਹੁਤ ਜ਼ਿਆਦਾ ਗਤੀਵਿਧੀ, ਯਾਨੀ ਕਿ ਲੋੜ ਤੋਂ ਜ਼ਿਆਦਾ ਕਿਸੇ ਨੇ ਤੁਰ ਲਿਆ, ਲੋੜ ਤੋਂ ਜ਼ਿਆਦਾ ਕੰਮ ਕਰਨ ਦੇ ਨਾਲ, ਲੋੜ ਤੋਂ ਜ਼ਿਆਦਾ ਕੋਈ ਦੌੜਨ ਦੇ ਨਾਲ, ਸਾਰਾ ਦਿਨ ਕੰਟੀਨਿਊ ਪੌੜੀਆਂ ਚੜ੍ਹਨ ਦੇ ਨਾਲ ਅਗਰ ਕੋਈ ਸਪਰੇਨ ਵਗੈਰਾ ਉਹਦੇ ਜਾਂ ਸਪਰੇਨ ਆ ਜਾਂਦੀ ਹੈ, ਤਾਂ ਉਹ ਵੀ ਜਿਵੇਂ ਉਹਦੇ ਵੀ ਜਿਹੜੇ ਨਾ ਤਣਾਅ ਦੇ ਕਾਰਨ ਵੀ ਜਾਂ ਜ਼ਿਆਦਾ ਓਵਰ ਫਟੀਗ ਹੋਣ ਦੇ ਕਾਰਨ, ਜ਼ਿਆਦਾ ਥਕਾਵਟ ਦੇ ਕਾਰਨ ਵੀ ਮਸਲ ਦੇ ਵਿੱਚ ਦਰਦ ਹੋ ਸਕਦੀ ਹੈ। ਜਾਂ ਜਿਵੇਂ ਕੋਈ ਪਰਸਨ ਅਗਰ ਬਾਸਕਟਬਾਲ ਦਾ ਪਲੇਅਰ ਆ ਜਾਂ ਕੋਈ ਟੈਨਿਸ ਦਾ ਖਿਲਾੜੀ ਆ ਜਿਹੜੇ, ਜਾਂ ਜ਼ਿਆਦਾ ਦੌੜਨ ਵਾਲੇ ਲੋਕ ਨੇ। ਕੁਝ ਹੋਰ ਵੀ ਇਹਦੇ ਕਾਰਨ ਹੋ ਸਕਦੇ ਆ, ਕੋਈ ਸੋਜਿਸ਼ ਦੇ ਕਾਰਨ ਜਾਂ ਕਮਜ਼ੋਰੀ ਦੇ ਕਾਰਨ, ਜੇ ਆਪਾਂ ਖੁਰਾਕੀ ਤੱਤਾਂ ਦੀ ਘਾਟ ਦੀ ਗੱਲ ਕੀਤੀ ਹੈ, ਉਹ ਵੀ ਕਾਫ ਮਸਲ ਦੇ ਦਰਦ ਦੇ ਕਾਰਨ ਹੋ ਸਕਦੇ ਆ। ਇੱਕ ਪੈਰੀਫਰਲ ਆਰਟਰੀ ਡਿਸੀਜ਼ ਹੁੰਦੀਆਂ ਨੇ, ਉਹਦੀਆਂ ਜਿਵੇਂ ਸ਼ੂਗਰ ਦੇ ਕਾਰਨ ਜਾਂ ਕਿਸੇ ਹੋਰ ਕਾਰਨ ਵੀ ਇਹ ਹੋ ਜਾਂਦੇ ਨੇ। ਹੁਣ ਪੈਰੀਫਰਲ ਆਰਟਰੀ ਡਿਸੀਜ਼ ਉਦੋਂ ਹੁੰਦੀ ਹੈ ਜਦੋਂ ਖੂਨ ਦੀਆਂ ਨਾੜੀਆਂ ਜਿਹੜੀਆਂ ਦਿਲ ਤੋਂ ਲੱਤਾਂ ਵਾਲੀ ਸਾਈਡ ਨੂੰ ਖੂਨ ਲੈ ਕੇ ਜਾਂਦੀਆਂ, ਅਤੇ ਇਸ ਦਾ ਸਭ ਤੋਂ ਆਮ ਕਾਰਨ ਜਿਹੜੇ ਐਥਰੀਓਸਕਲੋਰੋਟਿਕਸ ਹੁੰਦੀ ਹੈ। ਇਹ ਸਥਿਤੀ ਉਦੋਂ ਜਦ ਮਤਲਬ ਵਾਪਰਦੀ ਹੈ, ਇਹ ਤਕਲੀਫ ਉਦੋਂ ਹੁੰਦੀ ਆ ਜਦੋਂ ਚਰਬੀ ਜਾਂ ਕੋਈ ਕੋਲੈਸਟਰੋਲ ਜਿਹੜੇ ਬੈਡ ਹੁੰਦੇ ਨੇ, ਉਹ ਵਰਗੇ ਜਿਹੜੇ ਥੰਧੇ ਦੇ ਮਤਲਬ ਫੈਟ ਦੇ ਪਦਾਰਥ ਨੇ ਥੰਧੇ ਵਾਲੇ, ਉਹ ਖੂਨ ਦੀਆਂ ਨਾੜੀਆਂ ਦੇ ਅੰਦਰਲੇ ਵਾਲਵ ਜਿਹੜੀਆਂ ਕੰਧਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਜੰਮ ਜਾਂਦੀ ਹੈ ਅਤੇ ਉਹ ਧਮਨੀਆਂ ਦਾ ਜਿਹੜਾ ਅੰਦਰੂਨੀ ਆਕਾਰ ਹੈ ਉਹ ਬਹੁਤ ਛੋਟਾ ਹੋ ਜਾਂਦਾ ਅਤੇ ਪੈਦਲ ਚੱਲਣ ਵੇਲੇ ਜਾਂ ਪੌੜੀਆਂ ਚੜ੍ਹਨ ਵੇਲੇ ਇਹ ਫਿਰ ਦਰਦ ਹੁੰਦਾ ਉਹ ਕਾਫ ਮਸਲ ਦੇ ਵਿੱਚ, ਕਿਉਂਕਿ ਉਹਨਾਂ ਨੂੰ ਖੂਨ ਨਹੀਂ ਪੂਰਾ ਮਿਲਦਾ। ਉਹ ਜਦੋਂ ਧਮਨੀਆਂ ਛੋਟੀਆਂ ਹੋ ਜਾਂਦੀਆਂ ਪੈਰੀਫਰਲ ਆਰਟਰੀ ਡਿਸੀਜ਼ ਦੇ ਵਿੱਚ ਅਤੇ ਉਹ ਦਰਦ ਹੁੰਦੀ ਹੈ ਜਾਂ ਜਲਨ ਟਾਈਪ ਸਿੰਪਟਮ ਆਉਂਦੇ, ਉਹ ਸੁੰਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਬੜੀ ਸ਼ੂਟਿੰਗ ਪੇਨ ਹੁੰਦੀ ਇੱਕਦਮ ਉਹਨਾਂ ਦੇ ਵਿੱਚ, ਕਿਉਂਕਿ ਆਕਸੀਜਨ ਵਗੈਰਾ ਪੂਰੀ ਨਹੀਂ। ਜਦੋਂ ਨਾੜੀਆਂ ਛੋਟੀਆਂ ਹੋ ਜਾਣਗੀਆਂ, ਧਮਨੀਆਂ ਜਿਹੜੀਆਂ ਖੂਨ ਲੈ ਕੇ ਜਾਂਦੀਆਂ ਨੇ, ਤਾਂ ਉਹਦੇ ਨਾਲ ਫਿਰ ਉਹ ਉੱਥੇ ਆਕਸੀਜਨ ਦੀ ਸਪਲਾਈ, ਖੂਨ ਦੇ ਰਾਹੀਂ ਜਾਣ ਵਾਲੇ ਖੁਰਾਕੀ ਤੱਤ ਉਹ ਪੂਰੇ ਨਹੀਂ, ਉਹਨਾਂ ਦੀ ਕਮੀ ਹੋਣ ਦੇ ਕਾਰਨ ਫਿਰ ਉਹ ਜਿਹੜੀ ਉੱਥੇ ਉਹ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਜਿਵੇਂ ਪੌੜੀ ਚੜ੍ਹਨ ਵੇਲੇ ਤੁਹਾਨੂੰ ਸ਼ੂਟਿੰਗ ਪੇਨ ਹੋਏਗੀ ਥੋੜ੍ਹਾ ਜਿਹਾ ਵੀ ਤੇਜ਼ ਚੱਲਣ ਦੇ ਨਾਲ, ਅਤੇ ਜਦੋਂ ਤੁਸੀਂ ਫਿਰ ਰੁਕ ਜਾਓਗੇ, 5-7 ਮਿੰਟ ਆਰਾਮ ਕਰੋਗੇ, ਤਾਂ ਉਹ ਦਰਦ ਠੀਕ ਹੋ ਜਾਏਗੀ। ਐਵੇਂ ਦੇ ਹਾਲਾਤਾਂ ਦੇ ਵਿੱਚ ਜਲਦੀ ਡਾਕਟਰ ਨੂੰ ਮਿਲ ਕੇ ਸਲਾਹ ਲੈਣੀ ਚਾਹੀਦੀ ਆ ਕਿ ਲੋੜੀਂਦੇ ਟੈਸਟ ਵਗੈਰਾ ਬਲੱਡ ਦੇ ਜਾਂ ਕੋਈ ਸਕੈਨਿੰਗ ਜੋ ਵੀ ਕਰਨੀ ਹੈ, ਉਹ ਫਿਰ ਡਾਕਟਰ ਦੀ ਰਿਸਪੋਂਸੀਬਿਲਟੀ ਹੈ, ਉਹ ਉਹਨਾਂ ਦਾ ਇਲਾਜ ਕਰਾਉਣਾ ਪੈਂਦਾ।
ਇੱਕ ਕ੍ਰੋਨਿਕ ਵੇਨਸ ਇਨਸਫੀਸ਼ੀਐਂਸੀ ਡਿਸੀਜ਼ ਹੁੰਦੀ ਹੈ, ਉਹਦੇ ਵਿੱਚ ਵੀ ਕਈ ਵਾਰੀ ਤੁਹਾਡੇ ਮਸਲ ਪੇਨ ਜ਼ਿਆਦਾ ਜਿਹੜੇ ਉਹ ਦਰਦ ਹੁੰਦੇ ਰਹਿੰਦੇ ਨੇ। ਕ੍ਰੋਨਿਕ ਵੇਨ ਇਨਸਫੀਸ਼ੀਐਂਸੀ ਇਹ ਉਦੋਂ ਹੁੰਦਾ ਜਦੋਂ ਖੂਨ ਦੀਆਂ ਨਾੜੀਆਂ ਸਹੀ ਢੰਗ ਦੇ ਨਾਲ ਖੂਨ ਵਾਪਸ ਦਿਲ ਵਿੱਚ ਪੰਪ ਨਹੀਂ ਕਰ ਸਕਦੀਆਂ, ਯਾਨੀ ਕਿ ਖੂਨ ਨੂੰ ਵਾਪਸ ਦਿਲ ਵਾਲੇ ਬੰਨੇ ਜਿਹੜੀਆਂ ਲੈ ਕੇ ਜਾਣ ਵਾਲੀਆਂ ਧਮਨੀਆਂ, ਜਦੋਂ ਉਹਨਾਂ ਦੇ ਵਿੱਚ ਕੋਈ ਪੂਲਸ ਬਣ ਜਾਂਦੇ, ਕੋਈ ਰੁਕਾਵਟ ਹੋ ਜਾਂਦੀ ਹੈ ਜਾਂ ਕੋਈ ਨੁਕਸ ਪੈ ਜਾਂਦਾ ਕਿਸੇ ਵੀ ਕਾਰਨ, ਤਾਂ ਇਹ ਦਰਦ ਉਦੋਂ ਵਾਪਰਦੀ ਹੈ। ਉਦੋਂ ਫਿਰ ਉਹ ਜਿਹੜੀਆਂ ਲੱਤਾਂ ਦੇ ਅੰਦਰ ਪੂਲਸ ਬਣ ਜਾਂਦੇ ਵਿੱਚ। ਇਹਦਾ ਮੇਨ ਕਾਰਨ ਹੁੰਦਾ ਵੇਰੀਕੋਜ਼ ਵੇਨਸ ਦਾ, ਕਿ ਇਸ ਦੇ ਨਾਲ ਹੇਠਲੇ ਹਿੱਸੇ ਦੇ ਜਿਹੜੇ ਲੱਤ ਦੇ ਹੁੰਦੇ ਨੇ ਨਾ, ਉਹਨਾਂ ਦੇ ਹੇਠਲੇ ਹਿੱਸੇ ਦੇ ਵਿੱਚ ਦਰਦ ਹੁੰਦੀ ਹੈ। ਆਮ ਤੌਰ 'ਤੇ ਤੁਰਨ ਵੇਲੇ, ਖਾਸ ਕਰਕੇ ਜਦੋਂ ਸ਼ਾਮ ਦੇ ਵੇਲੇ ਇਹਦੇ ਵਿੱਚ ਦਰਦ ਹੁੰਦੀ ਹੈ ਅਤੇ ਆਰਾਮ ਕਰਨ ਨਾਲ ਦਰਦ ਥੋੜ੍ਹਾ ਜਿਹਾ ਠੀਕ ਹੋ ਜਾਂਦੀ ਹੈ। ਇਸ ਨਾਲ ਲੱਤ ਜਿਹੜੀ ਉਹ ਬੜੀ ਭਾਰੀ ਮਹਿਸੂਸ ਹੋਊਗੀ ਤੁਹਾਨੂੰ ਅਤੇ ਦਬਾਅ ਮਹਿਸੂਸ ਹੁੰਦਾ ਕਿ ਜਿਵੇਂ ਦੱਬੀ ਹੋਈ ਲੱਤ ਮਹਿਸੂਸ ਹੁੰਦੀ ਹੈ ਪਰਸਨ ਨੂੰ, ਜਦੋਂ ਇਹਦੇ 'ਚ ਖੂਨ ਦੀ ਜਿਹੜੀ ਉਹ ਨਾੜੀਆਂ ਦੇ ਰਾਹੀਂ ਜਿਹੜਾ ਖੂਨ ਵਾਪਸ ਪੂਰਾ ਨਹੀਂ ਜਾਂਦਾ ਧਮਨੀਆਂ ਦੇ ਰਾਹੀਂ। ਹੁਣ ਇਸ ਦੇ ਹੋਰ ਲੱਛਣ ਹੋ ਜਾਂਦੇ ਆ, ਜਿਵੇਂ ਚਮੜੀ ਦੇ ਲੱਤ ਦੀ ਜਾਂ ਜਿਹੜੀ ਚਮੜੀ ਹੈ, ਚਮੜੀ ਦੇ ਵਿੱਚ ਤਬਦੀਲੀ ਆ ਜਾਂਦੀ, ਖਾਸ ਕਰ ਕਾਫ ਮਸਲ ਦੇ ਲਾਗੇ ਬੰਨੇ ਦਾ ਜਿੰਨਾ ਵੀ ਏਰੀਆ ਗੋਡੇ ਤੋਂ ਥੱਲੇ ਦਾ ਅਗਰ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਨਾੜੀਆਂ ਤੁਹਾਨੂੰ ਸੁੱਜੀਆਂ ਸੁੱਜੀਆਂ ਨਜ਼ਰ ਆਉਣਗੀਆਂ, ਬਿਲਕੁਲ ਕਲੀਅਰ ਬਾਹਰ ਨੂੰ ਜਿਹੜੀਆਂ ਵੇਨਸ ਨੇ, ਆਰਟਰੀਜ਼ ਨੇ, ਉਹ ਕਲੀਅਰ ਬਾਹਰ ਨੂੰ ਉੱਭਰੀਆਂ ਹੋਈਆਂ ਨਜ਼ਰ ਆਉਣਗੀਆਂ। ਉਹਦੇ 'ਚ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਆ, ਫੋੜੇ ਵਗੈਰਾ ਜਾਂ ਖੁੱਲ੍ਹੇ ਜ਼ਖਮ ਨਜ਼ਰ ਆਉਣਗੇ। ਹੁਣ ਗਿੱਟਿਆਂ ਜਾਂ ਲੱਤਾਂ ਦੇ ਹੇਠਲਾ ਜਿਹੜਾ ਹਿੱਸਾ ਵਾ, ਉੱਥੇ ਦਰਦ ਹੋਊਗੀ, ਲੱਤਾਂ ਵਿੱਚ ਜਕੜਨ ਮਹਿਸੂਸ ਹੋਊਗੀ ਅਤੇ ਖਾਰਸ਼ ਵਗੈਰਾ ਵੀ ਨਾਲ ਉਹ ਸਾਰੇ ਲੱਤ ਜਿਹੜੀ ਆ ਪਿੰਜਣੀਆਂ ਦੇ ਆਲੇ ਦੁਆਲੇ, ਗੋਡਿਆਂ ਦੇ, ਪੈਰਾਂ ਵਾਲੇ ਬੰਨੇ ਨੂੰ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਹੈ ਨਾਲ। ਹੁਣ ਇਸ ਤੋਂ ਬਾਅਦ ਇੱਕ ਲੰਬਰ ਸਪਾਈਨਲ ਸਟੀਨੋਸਿਸ ਦੀ ਥੋੜ੍ਹੀ ਪ੍ਰੋਬਲਮ ਹੁੰਦੀ ਹੈ, ਉਹਦਾ ਕਰਕੇ ਵੀ ਕਈ ਵਾਰੀ ਕਾਫ ਮਸਲ ਦੇ ਵਿੱਚ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਦਰਦ ਕਈ ਵਾਰੀ ਪਿੱਠ ਦੇ ਵਿੱਚ ਸ਼ੁਰੂ ਹੁੰਦੀ ਹੈ ਅਤੇ ਨਾਲ ਹੀ ਇੱਕ ਵਾਰੀ ਇਹ ਫਿਰ ਨਸਾਂ ਜਿਹੜੀਆਂ ਜਦੋਂ ਮਤਲਬ ਕੰਪਰੈਸ ਹੋ ਜਾਂਦੀਆਂ, ਸੁੰਗੜ ਜਾਂਦੀਆਂ ਨੇ ਜਾਂ ਸੰਕੁਚਿਤ ਹੋ ਜਾਂਦੀਆਂ, ਨੱਪੀਆਂ ਜਾਂਦੀਆਂ, ਤਾਂ ਇਹ ਦਰਦ ਤੁਹਾਡੀ ਲੱਤ ਦੇ ਹੇਠਲੇ ਹਿੱਸੇ ਤੱਕ ਵੀ ਫੈਲ ਜਾਂਦਾ, ਯਾਨੀ ਕਿ ਪਿੱਠ ਦੇ ਵਿੱਚ ਦਰਦ ਵੀ ਸ਼ੁਰੂ ਹੋ ਜਾਂਦੀ ਨਾਲ, ਅਤੇ ਜਦੋਂ ਨਸਾਂ ਫਿਰ ਜਿਹੜੀਆਂ ਨਰਵਜ਼ ਨੇ ਜਾਂ ਨਾੜੀਆਂ ਨੇ ਕੰਪਰੈਸ ਹੋ ਜਾਂਦੀਆਂ, ਤਾਂ ਇਹ ਤੁਹਾਡੀ ਲੱਤਾਂ ਦੇ ਹੇਠਲੇ ਪਾਸੇ ਨੂੰ ਵੀ ਫਿਰ ਦਰਦ ਜਿਹੜੀ ਆ ਉਹ ਕਾਫ ਮਸਲ ਦੇ ਵਿੱਚ ਵੀ ਦਰਦ ਆਉਣੀ ਸ਼ੁਰੂ ਹੋ ਜਾਂਦੀ ਹੈ। ਹੋਰ ਇਹਦੇ ਲੱਛਣ ਹੁੰਦੇ ਨੇ ਜਦੋਂ ਤੁਹਾਡੀਆਂ ਲੱਤਾਂ ਦੀਆਂ ਮਾਸਪੇਸ਼ੀਆਂ ਸੁੰਨ ਹੋ ਜਾਂਦੀਆਂ, ਉਹਦੇ ਝਰਨਾਹਟ ਮਹਿਸੂਸ ਹੋਊਗੀ ਜਿਵੇਂ, ਜਾਂ ਕੀੜੀਆਂ ਚੱਲਦੀਆਂ ਵਗੈਰਾ ਮਹਿਸੂਸ ਹੋਣਗੀਆਂ ਕਿ ਖੂਨ ਦੀ ਕਮੀ ਕਰਕੇ, ਜਾਂ ਕਮਜ਼ੋਰੀ ਮਹਿਸੂਸ ਹੁੰਦੀ ਉਹਦੇ ਵਿੱਚ ਕਿ ਲੱਤ ਬੜੀ ਕਮਜ਼ੋਰ ਮਹਿਸੂਸ ਹੁੰਦੀ ਹੈ, ਸੁੱਤੀ ਹੋਈ ਮਹਿਸੂਸ ਹੁੰਦੀ ਹੈ।
ਜੀ। ਇੱਕ ਇਸ ਤੋਂ ਇਲਾਵਾ ਕੋਈ ਕ੍ਰੋਨਿਕ ਐਗਜ਼ਰਸ਼ਨਲ ਕੰਪਾਰਟਮੈਂਟਲ ਸਿੰਡਰੋਮ ਆ ਜਾਂਦਾ। ਉਹਦੇ ਵਿੱਚ ਵੀ ਕਾਫੀ ਹੱਦ ਤੱਕ ਇਸ ਵਿੱਚ ਜਿਹੜੀਆਂ ਮਸਲ ਨੇ ਉਹ ਸੁੱਜ ਜਾਂਦੇ ਆ, ਜਿਸ ਨਾਲ ਉਸ ਖੇਤਰ ਦੇ ਵਿੱਚ ਦਬਾਅ ਪੈਂਦਾ, ਕਿਉਂਕਿ ਜਿਹੜੇ ਉਹ ਫਾਸੀਆ ਵਗੈਰਾ ਨੇ ਉਹ ਫੈਲਦੇ ਨਹੀਂ ਅਤੇ ਏਰੀਏ ਦੇ ਵਿੱਚ ਉਹ ਜਿੰਨਾ ਵੀ ਏਰੀਆ ਹੁੰਦਾ, ਉੱਥੇ ਫਿਰ ਖੂਨ ਦਾ ਪ੍ਰਵਾਹ ਰੁਕ ਜਾਂਦਾ। ਜਦੋਂ ਖੂਨ ਦਾ ਪ੍ਰਵਾਹ ਰੁਕ ਜਾਂਦਾ ਅਤੇ ਜਦੋਂ ਫਿਰ ਅਸੀਂ ਕੋਈ ਸਰੀਰਕ ਗਤੀਵਿਧੀ ਕਰਦੇ ਹਾਂ, ਤੁਰਦੇ ਹਾਂ, ਪੌੜੀਆਂ ਚੜ੍ਹਦੇ ਹਾਂ ਜਾਂ ਸੈਰ ਕਰਨ ਲੱਗਦੇ ਹਾਂ ਜਾਂ ਹੋਰ ਕਿਸੇ ਕੰਮਕਾਰ ਵਾਸਤੇ, ਤੁਹਾਡੇ ਕਾਫ ਮਸਲ ਜਦੋਂ ਪ੍ਰਭਾਵਿਤ ਹੋ ਜਾਂਦੇ ਆ ਅਤੇ ਖਾਸ ਕਰਕੇ ਤੇਜ਼ ਚੱਲਣ ਵੇਲੇ, ਪੈਦਲ ਚੱਲਣ ਵੇਲੇ ਜਾਂ ਜਿਵੇਂ ਫੌਜੀ ਵਗੈਰਾ ਮਾਰਚ ਕਰਦੇ ਨੇ, ਤਾਂ ਉਸ ਵੇਲੇ ਫਿਰ ਉਹ ਤੁਹਾਡੇ ਕਾਫ ਮਸਲ ਦੇ ਵਿੱਚ ਦਰਦ ਹੁੰਦੀ ਹੈ, ਪਿੰਜਣੀ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਗਿੱਟੇ ਕਮਜ਼ੋਰ ਹੋ ਜਾਂਦੇ ਆ, ਮਸਲ ਪ੍ਰਭਾਵਿਤ ਹੋ ਕੇ ਅਤੇ ਉੱਪਰ ਨੂੰ ਉੱਠੇ ਹੋਏ ਮਹਿਸੂਸ ਹੋ ਜਾਂਦੇ ਆ। ਕਲੀਅਰ ਨਜ਼ਰ ਆਉਂਦੇ ਕਿ ਮਸਲ ਜਿਹੜਾ ਫੁੱਲ ਜਾਂਦਾ ਉਹਦੇ ਉੱਥੋਂ ਜਿਹੜਾ, ਅਤੇ ਮਸਲ ਦੇ ਵਿੱਚ ਕੜਵੱਲ ਪੈ ਜਾਂਦੇ ਆ ਅਤੇ ਉਹ ਏਰੀਆ ਜਿਹੜਾ ਉਹ ਸੁੰਨ ਹੋ ਜਾਂਦਾ। ਅਗਰ ਇੱਦਾਂ ਦੇ ਹਾਲਾਤ ਤੁਹਾਨੂੰ ਜ਼ਿਆਦਾ ਤਕਲੀਫ ਕਰਦੇ ਆ ਤਾਂ ਕੋਸ਼ਿਸ਼ ਕਰੋ ਕਿ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ, ਡਾਕਟਰ ਦੀ ਸਲਾਹ ਦੇ ਨਾਲ ਟਰੀਟਮੈਂਟ ਕਰਾਉਣਾ ਚਾਹੀਦਾ। ਅਗਰ ਤੁਸੀਂ ਇੱਕ ਦੋ ਦਿਨ ਹੀ ਜ਼ਿਆਦਾ ਕੰਮ ਕੀਤਾ, ਜ਼ਿਆਦਾ ਤੇਜ਼ ਦੌੜੇ ਹੋ, ਤੁਹਾਡੇ ਹੁੰਦਾ ਦਰਦ ਹੁੰਦੀ ਹੈ, ਤਾਂ ਫਿਰ ਉਹਦੇ ਵਿੱਚ ਇੱਕ ਅਸੀਂ ਦਰਦ ਤੋਂ ਰਾਹਤ ਪਾਉਣ ਵਾਸਤੇ ਜਦੋਂ ਆਪਣੀ ਸਵੈ ਸੰਭਾਲ ਕਰਦੇ ਹਾਂ ਤਾਂ ਉਹਦਾ ਕੋਈ ਮਸਲ ਤੋਂ ਰਾਹਤ ਪਾਉਣ ਲਈ ਇੱਕ ਰਾਈਸ ਵਿਧੀ ਅਪਣਾਈ ਜਾਂਦੀ ਹੈ। ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਦਾ। ਇੱਕ ਤਾਂ ਆਰਾਮ ਕਰਨਾ, ਆਰਾਮ ਕਰਨ ਦੇ ਨਾਲ ਵੀ ਉਹ ਮਸਲ ਦੀ ਦਰਦ ਜਿਹੜੀ ਆ ਉਹ ਠੀਕ ਹੋ ਜਾਂਦੀ ਹੈ। ਕਾਫ ਮਸਲ ਦੇ ਉੱਪਰ ਥੋੜ੍ਹੀ ਬਰਫ਼ ਲਗਾਉਣੀ, ਆਈਸ ਦੀ ਜਿਹੜੀ ਮਸਾਜ ਕਰਨੀ ਠੰਡੇ ਪਾਣੀ ਦੇ ਨਾਲ ਜਾਂ ਬਰਫ਼ ਦੇ ਨਾਲ, ਉਹਦੇ ਨਾਲ ਵੀ ਕਾਫੀ ਰਿਲੀਫ ਮਿਲਦੀ ਹੈ। ਉਹਨੂੰ ਕੰਪਰੈਸ ਕਰਨਾ, ਕਾਫ ਮਸਲ ਦੇ ਵਿੱਚ ਜਿਹੜੇ ਉਹ ਇੱਕ ਸਹਾਇਕ ਹੁੰਦੀ ਹੈ ਕਿ ਲਚਕੀਲੀ ਪੱਟੀ ਨੂੰ ਲਪੇਟ ਲਈਏ ਮਸਲ ਦੇ ਨਾਲ ਅਤੇ ਉਹ ਵੀ ਜਿਹੜੀ ਆ ਕਾਫ ਮਸਲ ਦੀ ਦਰਦ ਤੋਂ ਰਿਲੀਫ ਦਿੰਦੀ ਹੈ। ਬਾਕੀ ਉਹਨੂੰ ਐਲੀਵੇਟ ਕਰਨਾ, ਥੋੜ੍ਹਾ ਉੱਚਾ ਚੁੱਕਣਾ। ਹੁਣ ਯਾਨੀ ਕਿ ਆਪਣੀ ਜਿਹੜੀ ਦਰਦ ਹੋ ਰਹੀ ਤੁਹਾਡੀ ਲੱਤ ਹੈ, ਜਿਹੜੇ ਕਾਫ ਮਸਲ ਦੇ ਵਿੱਚ ਜਿਹੜੇ ਪਾਸੇ ਲੱਤ ਦੇ ਵਿੱਚ ਦਰਦ ਹੋ ਰਹੀ ਹੈ, ਉਹਨੂੰ ਅਗਰ ਤੁਸੀਂ ਮਤਲਬ ਬੈੱਡ ਦੇ ਉੱਪਰ ਤੁਸੀਂ ਲੇਟੇ ਹੋ, ਲੇਟ ਕੇ ਉੱਚਾ ਕਰੋਗੇ ਨਾ, ਆਪਣੇ ਦਿਲ ਦੇ ਵਾਲੀ ਜਿਹੜੀ ਪੋਜੀਸ਼ਨ ਜਿੱਥੇ ਦਿਲ ਦੀ ਹੈ, ਛਾਤੀ ਦੀ, ਉਹਦੇ ਨਾਲੋਂ ਉੱਚਾ ਚੁੱਕਣ ਦੇ ਨਾਲ ਵੀ ਕਾਫ ਮਸਲ ਦੇ ਵਿੱਚੋਂ ਦਰਦ ਮਿਲ ਜਾਂਦੀ, ਜਿਹੜੀ ਰਾਹਤ ਮਿਲਦੀ ਹੈ। ਅਤੇ ਅਗਰ ਇੰਨਾ ਸਭ ਕੁਛ ਕਰਨ ਦੇ ਬਾਵਜੂਦ ਵੀ ਤੁਹਾਨੂੰ ਰੂਟੀਨ ਦੇ ਵਿੱਚ ਤੁਰਨ ਲੱਗਿਆਂ ਬਹੁਤ ਜ਼ਿਆਦਾ ਸ਼ੂਟਿੰਗ ਪੇਨ ਹੁੰਦੀ ਹੈ, ਤਾਂ ਫਿਰ ਤੁਸੀਂ ਦੇਸੀ ਜਿਹੜੇ ਟੋਟਕੇ ਅਪਣਾਉਣ ਦੀ ਜਗ੍ਹਾ 'ਤੇ ਟਾਈਮਲੀ ਆਪਣਾ ਡਾਕਟਰ ਦੀ ਸਲਾਹ ਕਰਕੇ ਟਰੀਟਮੈਂਟ ਲਓ, ਕਿਉਂਕਿ ਉਹਦੇ ਅੰਦਰ ਕੋਈ ਜ਼ਿਆਦਾ ਵੀ ਬਿਮਾਰੀ ਤੋਂ ਪ੍ਰਭਾਵਿਤ ਤੁਸੀਂ ਹੋ ਸਕਦੇ ਹੋ, ਜਿਹਦੇ ਨਾਲ ਫਿਰ ਕਈ ਵਾਰੀ ਉਹ ਮਸਲ ਜਿਹੜਾ ਵਾ ਉਹ ਜ਼ਿਆਦਾ ਡੈਮੇਜ ਹੋ ਜਾਂਦਾ। ਕਿ ਜਦੋਂ ਇੱਕਦਮ ਪੇਨ ਹੁੰਦੀ ਹੈ, ਕੋਸ਼ਿਸ਼ ਕਰੋ ਕਿ ਰੁਕ ਜਾਓ ਉਦੋਂ 2-4 ਮਿੰਟ ਬਾਅਦ, ਮਸਲ ਨੂੰ ਥੋੜ੍ਹਾ ਮਸਾਜ ਕਰੋ ਸਹਿਜੇ ਸਹਿਜੇ ਆਪਣੇ ਹੱਥ ਦੇ ਨਾਲ, ਅਤੇ ਜਦੋਂ ਆਰਾਮ ਹੋ ਜੇ ਫਿਰ ਸਹਿਜੇ ਸਹਿਜੇ ਆਪਣੀ ਮੰਜ਼ਿਲ 'ਤੇ ਪਹੁੰਚ ਕੇ ਅਤੇ ਫਿਰ ਤੁਸੀਂ ਡਾਕਟਰ ਦੀ ਸਲਾਹ ਲਓ ਅਤੇ ਉਸ ਦੇ ਅਕੋਰਡਿੰਗਲੀ ਫਿਰ ਡਾਕਟਰ ਤੁਹਾਨੂੰ ਦੱਸਣਗੇ ਕਿ ਮੈਡੀਸਨ ਦੀ ਲੋੜ ਹੈ, ਜੋ ਲੋੜੀਂਦੇ ਟੈਸਟ ਕਰਾਉਣਗੇ।
ਜਾਂ ਕੋਈ ਥੈਰੇਪੀਜ਼ ਵਗੈਰਾ, ਜਿਵੇਂ ਫਿਜ਼ੀਓਥੈਰੇਪੀ ਦੀ ਲੋੜ ਹੈ ਜਾਂ ਜਿਸ ਦੀ ਵੀ ਜ਼ਰੂਰਤ ਹੈ, ਉਹ ਫਿਰ ਸਾਰਾ ਡਾਇਗਨੋਜ਼ ਕਰਕੇ ਦੱਸ ਦਿੰਦੇ ਨੇ। ਯਾਨੀ ਕਿ ਇਹ ਮਸਲ ਦੀ ਜਿਹੜੀ ਦਰਦ ਵਾ, ਇਹਨਾਂ ਨੂੰ ਸਾਨੂੰ ਮਤਲਬ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ। ਕਈ ਵਾਰੀ ਅਸੀਂ ਸੋਚ ਲੈਂਦੇ ਹਾਂ ਵੀ ਚਲੋ ਛੋਟੀ ਮੋਟੀ ਦਰਦ ਹੈ, ਲੇਕਿਨ ਇਹਦੇ ਪਿੱਛੇ ਕਾਰਨ ਕਈ ਵਾਰੀ ਵੱਡਾ ਹੁੰਦਾ, ਕਿਉਂਕਿ ਨਾੜੀਆਂ ਨਾਲ ਸੰਬੰਧਿਤ ਜਿਹੜੇ ਰੋਗ ਨੇ, ਉਹ ਫਿਰ ਕਈ ਵਾਰੀ ਲੱਤਾਂ ਨੂੰ ਜਾਂ ਪੈਰ ਦੇ ਅੰਗੂਠਿਆਂ ਨੂੰ ਜਾਂ ਹੋਰਨਾਂ ਹਿੱਸਿਆਂ ਨੂੰ ਜਾਂ ਮਸਲਸ ਨੂੰ ਜ਼ਿਆਦਾ ਨੁਕਸਾਨ ਪਹੁੰਚਾ ਦਿੰਦੇ ਆ, ਅਗਰ ਅਸੀਂ ਉਹਦਾ ਪ੍ਰੋਪਰ ਟਰੀਟਮੈਂਟ ਨਾ ਕਰੀਏ। ਕਿਉਂਕਿ ਕਈ ਵਾਰੀ ਸਾਨੂੰ ਉਹਦੀ ਤਕਲੀਫ ਵੈਸੇ ਮਹਿਸੂਸ ਨਹੀਂ ਹੁੰਦੀ, ਲੇਕਿਨ ਜਦੋਂ ਅਸੀਂ ਕੋਈ ਐਕਟੀਵਿਟੀ ਕਰਦੇ ਹਾਂ, ਜਿਵੇਂ ਦੌੜਦੇ ਹਾਂ, ਤੇਜ਼ ਇੱਕਦਮ ਸਾਨੂੰ ਚੱਲਣਾ ਪੈਂਦਾ, ਪੌੜੀਆਂ ਚੜ੍ਹਨੀਆਂ ਪੈਂਦੀਆਂ, ਉਦੋਂ ਦਰਦ ਹੁੰਦੀ ਹੈ ਅਤੇ ਅਸੀਂ ਸੋਚਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਪੌੜੀਆਂ ਚੜ੍ਹਨੋਂ ਹਟ ਗਏ ਤਾਂ ਦਰਦ ਠੀਕ ਹੋ ਗਈ, ਲੇਕਿਨ ਉਹਦੇ ਪਿੱਛੇ ਕਾਰਨ ਵੱਡਾ ਹੁੰਦਾ। ਸੋ ਇਹਨਾਂ ਹਾਲਾਤਾਂ ਦੇ ਵਿੱਚ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹੋਰ ਵੀ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਕਰਾਓ, ਇਹ ਮੇਰੀ ਗੁਜ਼ਾਰਿਸ਼ ਹੈ। ਓਕੇ, ਮਿਹਰਬਾਨੀ, ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।